ਵਡਹੰਸ ਮਹੱਲਾ ਚੌਥਾ ਘੋੜੀਆਂ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਦੇਹ ਤੇਜਣ ਜੀ ਰਾਮ ਉਪਾਈਆ ਰਾਮ। ਧੰਨ ਮਾਣਸ ਜਨਮ ਪੁੰਨ ਪਾਈਆ ਰਾਮ। ਦੇਹ ਤੇਜਣ ਜੀ ਰਾਮ ਉਪਾਈਆ ਰਾਮ। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਬਾਣੀ ਰਾਗ ਵਡਹੰਸ ਦੇ ਵਿੱਚ ਬਾਣੀ ਦਾ ਰੂਪ ਘੋੜੀਆਂ। ਜਿਵੇਂ ਆਪਾਂ ਜਾਣਦੇ ਹੀ ਹਾਂ ਕਿ ਜਿਵੇਂ ਲੜਕੀ ਦੇ ਵਿਆਹ ਵੇਲੇ ਸੁਹਾਗ ਗਾਏ ਜਾਂਦੇ ਸਨ, ਐਵੇਂ ਲੜਕੇ ਦੇ ਵਿਆਹ ਵੇਲੇ ਘੋੜੀਆਂ ਗਾਈਆਂ ਜਾਂਦੀਆਂ ਸਨ। ਸੋ ਇਸ ਕਾਵਿ ਰੂਪ ਦੀ ਵਰਤੋਂ ਕਰਦਿਆਂ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਦੇਹ ਤੇਜਣ ਜੇ ਰਾਮ ਉਪਾਈਆ ਰਾਮ। ਦੇਹ ਤੇਜਣ ਜੀ ਅਰਥਾਤ ਕਿ ਪਾਤਸ਼ਾਹ ਕਿਰਪਾ ਕਰਦੇ ਹਨ ਕਿ ਅਸਲ ਦੇ ਵਿੱਚ ਸਾਡੀ ਇਹ ਮਨੁੱਖਾ ਦੇਹੀ ਹੀ ਤੇਜਣ ਅਰਥਾਤ ਤੇਜ਼ ਤੇਜ਼ ਤੁਰਨੇ ਵਾਲੀ ਘੋੜੀ ਹੈ। ਰਾਮ ਉਪਾਈਆ ਰਾਮ, ਤੇ ਉਸ ਰਾਮ ਅਥਵਾ ਹਰੀ ਪਰਮੇਸ਼ਰ ਜੀ ਦੀ ਉਤਪੰਨ ਕੀਤੀ ਹੋਈ ਹੈ। ਹੇ ਰਾਮ ਜੀ, ਕਹਿੰਦੇ ਧੰਨ ਮਾਣਸ ਜਨਮ ਪੁੰਨ ਪਾਈਆ ਰਾਮ। ਤੇ ਧੰਨ ਮਹਾਰਾਜ ਕਹਿੰਦੇ ਇਹ ਮਨੁੱਖਾ ਜਨਮ, ਇਹ ਦੇਹ ਰੂਪੀ ਘੋੜੀ ਪੁੰਨ ਪਾਈਆ ਰਾਮ, ਤੇ ਪੁੰਨ ਕਰਮਾਂ ਦੇ ਖਜ਼ਾਨੇ ਵਜੋਂ, ਪੁੰਨ ਕਰਮਾਂ ਦੇ ਫਲ ਵਜੋਂ ਇਸ ਨੂੰ ਪਾਉਣ ਕੀਤਾ ਹੈ। ਹੇ ਰਾਮ ਜੀ, ਕਹਿੰਦੇ ਮਾਣਸ ਜਨਮ ਵਡ ਪੁੰਨੇ ਪਾਇਆ, ਦੇਹ ਸੋ ਕੰਚਨ ਚੰਗੜੀਆ। ਗੁਰਮੁਖੇ ਰੰਗ ਚਲੂਲਾ ਪਾਵੈ, ਹਰ ਹਰਿ ਹਰਿ ਨਵ ਰੰਗੜੀਆ। ਮਾਣਸ ਜਨਮ ਵਡ ਪੁੰਨੇ ਪਾਇਆ, ਤੇ ਜਿਹੜਾ ਮਨੁੱਖਾ ਜਨਮ ਹੈ ਨਾ, ਮਹਾਰਾਜ ਕਹਿੰਦੇ ਬਹੁਤ ਵੱਡੇ ਵੱਡੇ ਪੁੰਨਾਂ ਦੇ ਫਲ ਵਜੋਂ ਪਾਉਣਾ ਕੀਤਾ। ਇਸ ਨੂੰ ਕਰਮੀ ਆਵੈ ਕੱਪੜਾ, ਜਿਵੇਂ ਮਹਾਰਾਜ ਕਹਿੰਦੇ ਨੇ। ਪੁੰਨ ਕਰਮਾਂ ਦੇ ਫਲ ਵਜੋਂ ਸਾਨੂੰ ਸਰੀਰ ਰੂਪੀ ਕੱਪੜਾ ਮਿਲਿਆ, ਦੇਹ ਰੂਪੀ ਘੋੜੀ ਮਿਲੀ ਆ ਭਾਈ। ਕਹਿੰਦੇ ਦੇਹ ਸੋ ਕੰਚਨ ਚੰਗੜੀਆ, ਤੇ ਜਿਹੜੀ ਸਾਡੀ ਮਨੁੱਖਾ ਦੇਹੀ ਹੈ ਨਾ, ਮਹਾਰਾਜ ਕਹਿੰਦੇ ਕੰਚਨ ਵਰਗੀ ਹੈ, ਸੋਨੇ ਵਰਗੀ ਆ, ਚੰਗੜੀ ਆ, ਬਹੁਤ ਚੰਗੀ ਆ, ਜਾਂ ਫਿਰ ਸੋਨੇ ਤੋਂ ਵੀ ਚੰਗੀ ਆ ਇਹ। ਕਹਿੰਦੇ ਗੁਰਮੁਖੇ ਰੰਗ ਚਲੂਲਾ ਪਾਵੈ, ਹਰ ਹਰੇ ਹਰ ਨਵ ਰੰਗੜੀਆ।
ਗੁਰਮੁਖੇ ਰੰਗ ਚਲੂਲਾ ਪਾਵੈ। ਤੇ ਜਿਹੜੇ ਗੁਰਮੁਖ ਗੁਰੂ ਪਿਆਰੇ ਨੇ ਨਾ, ਉਹ ਮਹਾਰਾਜ ਕਹਿੰਦੇ ਨਾਮ ਰੂਪੀ ਗੂੜਾ ਰੰਗ ਪਾਉਂਦੇ ਨੇ, ਰੰਗ ਚਲੂਲਾ ਪਾਵੈ। ਹਰ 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 ਨਵ ਰੰਗੜੀਆ, ਤੇ ਹਰੀ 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 ਦੇ ਨਾਮ ਨੂੰ ਜਪ ਕੇ ਇਹ ਜਿਹੜੀ ਮਨੁੱਖਾ ਦੇਹੀ ਆ ਨਵੀਨ ਰੰਗ ਵਾਲੀ ਹੋ ਜਾਂਦੀ ਹੈ। ਕਹਿੰਦੇ ਇਹ ਦੇਹ ਸੋ ਬਾਂਕੀ ਜਿਤ ਹਰ ਜਾਪੀ ਹਰ ਹਰ ਨਾਮ ਸੁਹਾਵੀਆ। ਵਡ ਭਾਗੀ ਪਾਈ ਨਾਮ ਸਖਾਈ ਜਨ ਨਾਨਕ ਰਾਮ ਉਪਾਈਆ। ਇਹ ਦੇਹ ਸੋ ਬਾਂਕੀ, ਤੇ ਇਹ ਮਨੁੱਖਾ ਦੇਹੀ ਮਹਾਰਾਜ ਕਹਿੰਦੇ ਬਹੁਤ ਬਾਂਕੀ ਹੈ, ਬੜੀ ਸੋਹਣੀ ਬੜੀ ਸੁੰਦਰ ਹੈ। ਕਿਹੜੀ ਮਨੁੱਖਾ ਦੇਹੀ? ਜਿਤ ਹਰ ਜਾਪੀ, ਜਿਹੜੀ ਮਨੁੱਖਾ ਦੇਹੀ ਦੇ ਦੁਆਰਾ ਹਰੀ ਪਰਮੇਸ਼ਰ ਜੀ ਦੇ ਨਾਮ ਦਾ ਜਾਪ ਕੀਤਾ ਜਾਂਦਾ ਹੈ। ਕਹਿੰਦੇ ਹਰ ਹਰ ਨਾਮ ਸੁਹਾਵੀਆ, ਤੇ ਉਸ ਹਰੀ ਹਰੀ ਪਰਮੇਸ਼ਰ ਜੀ ਦੇ ਨਾਮ ਦੇ ਸਦਕਾ ਇਹ ਬਹੁਤ ਸੁਹਾਵੀ ਹੋ ਜਾਂਦੀ ਹੈ, ਬੜੀ ਸੋਹਣੀ ਹੋ ਜਾਂਦੀ, ਬੜੀ ਸ਼ੋਭਨੀਕ ਹੋ ਜਾਂਦੀ ਹੈ। ਕਹਿੰਦੇ ਵਡ ਭਾਗੀ ਪਾਈ ਨਾਮ ਸਖਾਈ ਜਨ ਨਾਨਕ ਰਾਮ ਉਪਾਈਆ। ਵਡ ਭਾਗੀ ਪਾਈ ਨਾਮ ਸਖਾਈ, ਤੇ ਬਹੁਤ ਵੱਡਿਆਂ ਭਾਗਾਂ ਦੇ ਸਦਕਾ ਮਨੁੱਖਾ ਦੇਹੀ ਪਾਈ ਹੈ। ਨਾਮ ਸਖਾਈ, ਤੇ ਨਾਮ ਦੀ ਸਖੀ ਹੈ, ਇਹ ਨਾਮ ਦੀ ਮਿੱਤਰ ਹੈ। ਕਹਿੰਦੇ ਜਨ ਨਾਨਕ ਰਾਮ ਉਪਾਈਆ। ਤੇ ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਇਹ ਮਨੁੱਖਾ ਦੇਹੀ ਰੂਪ ਘੋੜੀ ਰਾਮ ਜੀ ਦੀ, ਅਕਾਲ ਪੁਰਖ ਵਾਹਿਗੁਰੂ ਜੀ ਦੀ ਉਪਾਈ ਹੋਈ ਆ, ਉਤਪੰਨ ਕੀਤੀ ਹੋਈ ਹੈ, ਪੈਦਾ ਕੀਤੀ ਹੋਈ ਹੈ। ਸੋ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਦੇਹ ਪਾਵੋ ਜੀ ਨਾਮ ਬੁਝ ਚੰਗਾ ਰਾਮਾ, ਝਾੜੇ ਲੰਗਾ ਜੀ ਬਿਖਮ ਭੁਯੰਗਾ ਰਾਮਾ। ਦੇਹ ਪਾਵੋ ਜੀਨ, ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਮਨੁੱਖਾ ਦੇਹੀ ਰੂਪ ਘੋੜੀ ਦੇ ਉੱਪਰ ਜੀਨ ਅਰਥਾਤ ਕਾਠੀ ਪਾਉਣੀ ਕਰਦੇ ਹਾਂ। ਕਿਹੜੀ ਕਾਠੀ ਪਾਉਣੀ ਕਰਦੇ ਹਾਂ? ਬੁੱਝ ਚੰਗਾ ਰਾਮ, ਉਹ ਚੰਗੇ ਹਰੀ ਪਰਮੇਸ਼ਰ ਜੀ ਨੂੰ ਚੰਗੀ ਤਰ੍ਹਾਂ ਬੁੱਝਣੇ ਰੂਪ ਕਾਠੀ ਪਾਉਣੀ ਕਰਦੇ ਹਾਂ। ਹੇ ਰਾਮ ਜੀ, ਭਾਵ ਕਿ ਜਿਹੜਾ ਉਸ ਹਰੀ ਪਰਮੇਸ਼ਰ ਨੂੰ ਜਾਣਨਾ ਹੈ ਉਹੀ ਇਸ ਮਨੁੱਖਾ ਦੇਹੀ ਰੂਪ ਘੋੜੀ ਦੇ ਉੱਪਰ ਕਾਠੀ ਪਾਉਣੀ ਹੈ ਭਾਈ। ਔਰ ਮਹਾਰਾਜ ਕਹਿੰਦੇ ਚੜ੍ਹ ਲੰਘਾ ਜੀ ਬਿਖਮ ਭੁਯੰਗਾ ਰਾਮਾ।
ਤੇ ਜਿਹੜੇ ਵੀ ਪਰਮੇਸ਼ਰ ਦੇ ਸਰੂਪ ਨੂੰ ਬੁੱਝਣੇ ਵਾਲੀ ਕਾਠੀ ਪਾ ਲੈਂਦੇ ਨੇ ਦੇਹੀ ਰੂਪ ਘੋੜੀ ਦੇ ਉੱਪਰ, ਉਹ ਮਹਾਰਾਜ ਕਹਿੰਦੇ ਇਸ ਘੋੜੀ 'ਤੇ ਸਵਾਰ ਹੋ ਕੇ ਦੇਹੀ ਰੂਪ ਘੋੜੀ ਦੇ ਉੱਪਰ ਚੜ੍ਹ ਕੇ ਲੰਘ ਜਾਂਦੇ ਨੇ। ਚੜ੍ਹ ਲੰਘਾ ਜੀ, ਕਿਹਨੂੰ ਲੰਘ ਜਾਂਦੇ ਨੇ? ਬਿਖਮ ਭੁਯੰਗਾ ਰਾਮ। ਆ ਜਿਹੜਾ ਬਿਖਮ ਬਹੁਤ ਔਖਾ ਤਰਿਆ ਜਾਣ ਵਾਲਾ, ਭੁਯੰਗਾ ਅਰਥਾਤ ਕਿ ਭੂਮੀ ਦਾ ਅੰਗ ਸਮੁੰਦਰ ਹੈ ਨਾ ਹੇ ਰਾਮ ਜੀ, ਇਹ ਸੰਸਾਰ ਰੂਪੀ ਸਮੁੰਦਰ ਨੂੰ ਪਾਰ ਕਰ ਜਾਂਦੇ ਨੇ ਦੇਹੀ ਰੂਪ ਘੋੜੀ ਦੇ ਉੱਪਰ ਪਰਮੇਸ਼ਰ ਦੀ ਜਾਣਕਾਰੀ ਰੂਪ ਕਾਠੀ ਪਾ ਕੇ ਗੁਰਮੁਖ ਗੁਰੂ ਪਿਆਰੇ। ਕਹਿੰਦੇ ਬਿਖਮ ਭੁਯੰਗਾ ਅਨੰਤ ਤਰੰਗਾ ਗੁਰਮੁਖੇ ਪਾਰ ਲੰਘਾਏ। ਹਰ ਬੋਹਿਥ ਚੜ੍ਹ ਵਡਭਾਗੀ ਲੰਘੈ ਗੁਰ ਖੇਵਟ ਸ਼ਬਦ ਤਰਾਏ। ਬਿਖਮ ਭੁਯੰਗਾ ਅਨੰਤ ਤਰੰਗਾ, ਇਹ ਜਿਹੜਾ ਮਹਾਰਾਜ ਕਹਿੰਦੇ ਬਹੁਤ ਔਖਾ ਤਰਿਆ ਜਾਣ ਵਾਲਾ ਸੰਸਾਰ ਰੂਪੀ ਸਮੁੰਦਰ ਹੈ ਨਾ ਬਿਖਮ ਭੁਯੰਗਾ, ਇਹਦੇ 'ਚ ਪਾਤਸ਼ਾਹ ਕਹਿੰਦੇ ਅਨੰਤ ਤਰੰਗਾ, ਮਾਇਆ ਦੀਆਂ ਅਨੇਕਾਂ ਹੀ ਤਰੰਗਾਂ ਅਰਥਾਤ ਲਹਿਰਾਂ ਉੱਠ ਰਹੀਆਂ ਨੇ ਲਹਿਰਾਂ। ਕਹਿੰਦੇ ਗੁਰਮੁਖੇ ਪਾਰ ਲੰਘਾਏ, ਤੇ ਉਹ ਹਰੀ ਪਰਮੇਸ਼ਰ ਜੀ ਫੇਰ ਵੀ ਗੁਰਮੁਖਾਂ ਨੂੰ ਸੰਸਾਰ ਰੂਪੀ ਸਮੁੰਦਰ ਤੋਂ ਪਾਰ ਲੰਘਾ ਦਿੰਦੇ ਨੇ। ਕਿਵੇਂ? ਮਹਾਰਾਜ ਕਹਿੰਦੇ ਹਰ ਬੋਹਿਥ ਚੜ੍ਹ ਵਡ ਭਾਗੀ ਲੰਘੈ ਗੁਰ ਖੇਵਟ ਸ਼ਬਦ ਤਰਾਏ। ਹਰ ਬੋਹਿਥ ਚੜ੍ਹ ਵਡਭਾਗੀ ਲੰਘੈ, ਤੇ ਹਰੀ ਰੂਪ ਬੋਹਿਥ ਅਰਥਾਤ ਜਹਾਜ਼ ਦੇ ਉੱਪਰ ਚੜ੍ਹ ਕੇ ਨਾ, ਪਰਮੇਸ਼ਰ ਦੇ ਨਾਮ ਰੂਪੀ ਜਹਾਜ਼ ਦੇ ਉੱਪਰ ਚੜ੍ਹ ਕੇ ਵਡਭਾਗੀ ਲੰਘੈ, ਬਹੁਤ ਵੱਡਿਆਂ ਭਾਗਾਂ ਵਾਲੇ ਗੁਰਮੁਖ ਗੁਰੂ ਪਿਆਰੇ ਲੰਘਦੇ ਨੇ ਸੰਸਾਰ ਰੂਪੀ ਸਮੁੰਦਰ ਨੂੰ। ਔਰ ਲੰਘਾਉਂਦਾ ਕੌਣ ਹੈ? ਮਹਾਰਾਜ ਕਹਿੰਦੇ ਗੁਰ ਖੇਵਟ ਸ਼ਬਦ ਤਰਾਏ, ਤੇ ਗੁਰੂ ਰੂਪੀ ਖੇਵਟ, ਗੁਰੂ ਰੂਪੀ ਮਲਾਹ ਮਹਾਰਾਜ ਕਹਿੰਦੇ ਆਪਣੇ ਸ਼ਬਦ ਰੂਪੀ ਚੱਪੂ ਦੇ ਨਾਲ ਸੰਸਾਰ ਰੂਪੀ ਸਮੁੰਦਰ ਤੋਂ ਤਾਰਨਾ ਕਰਦੇ ਹਨ। ਸੋ ਮਹਾਰਾਜ ਕਹਿੰਦੇ ਆਨ ਦਿਨ ਹਰ ਰੰਗ ਹਰ ਗੁਣ ਗਾਵੈ ਹਰ ਰੰਗੀ ਹਰ ਰੰਗਾ। ਜਨ ਨਾਨਕ ਨਿਰਬਾਣ ਪਦ ਪਾਇਆ ਹਰ ਉਤਮ ਹਰ ਪਦ ਚੰਗਾ। ਆਨ ਦਿਨ ਹਰ ਰੰਗੇ ਹਰ ਗੁਣ ਗਾਵੈ, ਰਾਤ ਦਿਨ ਗੁਰਮੁਖ ਗੁਰੂ ਪਿਆਰੇ ਹਰੀ ਦੇ ਰੰਗ 'ਚ ਰੰਗੇ ਹੋਏ ਉਸ ਹਰੀ ਪਰਮੇਸ਼ਰ ਜੀ ਦੇ ਗੁਣਾਂ ਨੂੰ ਗਾਉਣਾ ਕਰਦੇ ਹਨ। ਅਤੇ ਹਰ ਰੰਗੀ ਹਰ ਰੰਗਾ, ਅਰਥਾਤ ਕਿ ਹਰ ਰੰਗੀ ਅਰਥਾਤ ਹਰ ਇੱਕ ਚੋਜ ਵਾਲੇ, ਹਰ ਇੱਕ ਕੌਤਕ ਵਾਲੇ, ਤਮਾਸ਼ੇ ਵਾਲੇ ਹਰੀ ਪਰਮੇਸ਼ਰ ਜੀ ਦੇ ਹਰ ਇੱਕ ਰੰਗ ਨੂੰ ਆਪਣੇ ਮਨ ਤੇ ਚੜਾਉਣਾ ਕਰਦੇ ਹਨ। ਕਹਿੰਦੇ ਜਨ ਨਾਨਕ ਨਿਰਬਾਣ ਪਦ ਪਾਇਆ ਹਰਿ ਉਤਮ ਹਰ ਪਦ ਚੰਗਾ।
ਜਨ ਨਾਨਕ ਨਿਰਬਾਣ ਪਦ ਪਾਇਆ। ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਹਰੀ ਪਰਮੇਸ਼ਰ ਜੀ, ਅਸੀਂ ਤੁਹਾਡੇ ਜਨਾਂ ਨੇ, ਤੁਹਾਡੇ ਦਾਸਾਂ ਨੇ, ਤੁਹਾਡੇ ਚਾਕਰਾਂ ਨੇ ਨਿਰਬਾਣ ਪਦ ਪਾਇਆ, ਨਿਰਬਾਣ ਪਦਵੀ ਨੂੰ ਪਾਉਣਾ ਕੀਤਾ, ਇੱਛਾ ਔਰ ਵਾਸ਼ਨਾਵਾਂ ਤੋਂ ਰਹਿਤ ਮੋਕਸ਼ ਪਦਵੀ ਨੂੰ, ਮੁਕਤ ਪਦਵੀ ਨੂੰ ਪਾਉਣਾ ਕੀਤਾ ਹੈ। ਕਹਿੰਦੇ ਹਰਿ ਉੱਤਮ ਹਰ ਪਦ ਚੰਗਾ, ਤੇ ਹਰੀ ਪਰਮੇਸ਼ਰ ਜਿਹੜਾ ਸਾਰਿਆਂ ਤੋਂ ਉੱਤਮ ਹੈ ਨਾ, ਮਹਾਰਾਜ ਕਹਿੰਦੇ ਉਹਦੇ ਵਾਲੀ ਪਦਵੀ, ਉਹਦੇ ਵਾਲਾ ਰੁਤਬਾ ਮਿਲਿਆ ਹੈ, ਜਿਹੜਾ ਚੰਗਾ ਹੈ, ਸਾਰਿਆਂ ਤੋਂ ਸ੍ਰੇਸ਼ਟ ਹੈ ਹਰੀ ਪਰਮੇਸ਼ਰ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕੜੀਆਲ ਮੁਖੇ ਗੁਰ ਗਿਆਨ ਦ੍ਰਿੜਾਇਆ ਰਾਮਾ, ਤਨ ਪ੍ਰੇਮ ਹਰ ਚਾਬਕ ਲਾਇਆ ਰਾਮਾ। ਕੜੀਆਲ ਮੁਖੇ ਗੁਰ ਗਿਆਨ ਦ੍ਰਿੜਾਇਆ ਰਾਮਾ। ਤੇ ਕਾਠੀ ਪਾਉਣ ਤੋਂ ਉਪਰੰਤ ਮਹਾਰਾਜ ਕਹਿੰਦੇ ਇਸ ਦੇਹੀ ਰੂਪ ਘੋੜੀ ਦੇ ਮੁਖ ਅਥਵਾ ਮੂੰਹ ਦੇ ਵਿੱਚ ਕੜੀਆਲ ਅਰਥਾਤ ਕਿ ਕੰਡੇਦਾਰ ਕੜਾ ਪਾਉਣਾ ਕੀਤਾ, ਜਿਹਦੇ ਨਾਲ ਲਗਾਮਾਂ ਬੰਨੀਆਂ ਜਾਂਦੀਆਂ ਹਨ। ਤੇ ਮਹਾਰਾਜ ਕਹਿੰਦੇ ਕਿਹੜਾ ਕੜੀਆਲ ਪਾਉਣਾ ਕੀਤਾ ਦੇਹੀ ਰੂਪ ਘੋੜੀ ਦੇ ਮੁਖ ਦੇ ਵਿੱਚ? ਗੁਰ ਗਿਆਨ ਦ੍ਰਿੜਾਇਆ ਰਾਮ। ਤੇ ਜਿਹੜਾ ਅਸੀਂ ਆਪਣੇ ਮਨ ਨੂੰ ਗੁਰੂ ਮਹਾਰਾਜ ਜੀਆਂ ਦੇ ਗਿਆਨ ਦੇ ਵਿੱਚ ਦ੍ਰਿੜ ਕੀਤਾ ਨਾ, ਦ੍ਰਿੜ ਪਰਪੱਕ ਕੀਤਾ ਹੈ ਹੇ ਰਾਮ ਜੀ, ਉਹੀ ਅਸਲ ਦੇ ਵਿੱਚ ਦੇਹੀ ਰੂਪ ਘੋੜੀ ਦੇ ਮੁਖ ਦੇ ਵਿੱਚ ਕੜੀਆਲ ਪਾਉਣਾ ਹੈ। ਕਹਿੰਦੇ ਤਨ ਪ੍ਰੇਮ ਹਰ ਚਾਬਕ ਲਾਇਆ ਰਾਮਾ, ਤੇ ਤਨ ਪ੍ਰੇਮ ਹਰ ਅਰਥਾਤ ਕਿ ਇਸ ਦੇਹੀ ਰੂਪ ਘੋੜੀ ਦੇ ਤਨ ਤੇ, ਸਰੀਰ ਤੇ ਉਸ ਹਰੀ ਪਰਮੇਸ਼ਰ ਦਾ ਪ੍ਰੇਮ ਰੂਪੀ ਚਾਬਕ ਅਰਥਾਤ ਛਾਂਟਾ ਵੀ ਲਾਉਣਾ ਕੀਤਾ ਹੈ ਰਾਮ ਜੀ। ਕਹਿੰਦੇ ਤਨ ਪ੍ਰੇਮ ਹਰ ਹਰ ਲਾਏ ਚਾਬਕ, ਮਨ ਜਿਣੈ ਗੁਰਮੁਖੇ ਜੀਤਿਆ। ਅਕੜੋ ਕਢਾਵੈ ਸ਼ਬਦ ਪਾਵੈ, ਆਪਿਓ ਹਰ ਰਸ ਪੀਤਿਆ। ਤਨ ਪ੍ਰੇਮ ਹਰ ਹਰ ਲਾਏ ਚਾਬਕ, ਤੇ ਜਿਹੜਾ ਵੀ ਮਹਾਰਾਜ ਕਹਿੰਦੇ ਮਨ ਰੂਪੀ ਅਸਵਾਰ ਦੇਹੀ ਰੂਪ ਘੋੜੀ ਦੇ ਮਹਾਰਾਜ ਕਹਿੰਦੇ ਤਨ ਨੂੰ ਪ੍ਰੇਮ ਰੂਪੀ ਚਾਬਕ ਲਾਉਂਦਾ, ਹਰੀ ਹਰੀ ਦੇ ਪ੍ਰੇਮ ਰੂਪੀ ਚਾਬਕ, ਤੇ ਫਿਰ ਮਹਾਰਾਜ ਕਹਿੰਦੇ ਉਹ ਸ਼ਾਹ ਸਵਾਰ ਫਿਰ ਜੰਗ ਨੂੰ ਜਿੱਤ ਕੇ ਹੀ ਮੁੜਦਾ ਭਾਈ। ਜਿੱਤਦਾ ਕਿਹਨੂੰ ਹੈ? ਮਨ ਜਿਣੈ ਗੁਰਮੁਖੇ ਜੀਤਿਆ। ਤੇ ਜਦੋਂ ਮਨ ਰੂਪੀ ਰਾਜੇ ਨੂੰ ਜਿੱਤਣਾ ਕਰਦੇ ਨੇ ਨਾ, ਤਾਂ ਫਿਰ ਮਹਾਰਾਜ ਕਹਿੰਦੇ ਗੁਰਮੁਖ ਇਸ ਤਰ੍ਹਾਂ ਫਤਿਹ ਪਾਉਂਦੇ ਹਨ ਭਾਈ, ਜੰਗ ਨੂੰ ਜਿੱਤਦੇ ਹਨ, ਜੀਵਨ ਦੀ ਬਾਜੀ ਨੂੰ ਜਿੱਤਦੇ ਹਨ। ਕਹਿੰਦੇ ਆਕੜੋ ਕਢਾਵੈ ਸ਼ਬਦ ਪਾਵੈ, ਆਪਿਓ ਹਰ ਰਸ ਪੀਤਿਆ।
ਅਘੜੋ ਘੜਾਵੈ ਨੂੰ ਅਕੜੋ ਕਢਾਵੇ ਵੀ ਪਾਠ ਕੀਤਾ ਜਾਂਦਾ ਹੈ। ਖੈਰ ਅਰਥ ਇੱਕੋ ਹੀ ਹੈ। ਤੇ ਮਹਾਰਾਜ ਕਹਿੰਦੇ ਜਿਹੜਾ ਗੁਰਮੁਖ ਗੁਰੂ ਪਿਆਰੇ ਨੇ ਉਹ ਆਪਣੇ ਅਘੜ ਮਨ ਨੂੰ ਘੜਨਾ ਕਰਦੇ ਨੇ। ਕਿਵੇਂ? ਸ਼ਬਦ ਪਾਵੈ, ਗੁਰੂ ਮਹਾਰਾਜ ਜੀਆਂ ਦੇ ਸ਼ਬਦ ਨੂੰ ਪ੍ਰਾਪਤ ਕਰਕੇ, ਸ਼ਬਦ ਨੂੰ ਪਾ ਕੇ। ਜਿਵੇਂ ਸਿੱਧ ਗੋਸ਼ਟ ਦੇ ਵਿੱਚ ਵੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿਰਪਾ ਕਰਦੇ ਨੇ ਨਾ, ਕਹਿੰਦੇ ਗੁਰਮੁਖੇ ਬਾਣੀ ਅਘੜ ਕਢਾਵੈ। ਜਿਹੜੇ ਗੁਰਮੁਖ ਨੇ ਉਹ ਗੁਰੂ ਮਹਾਰਾਜ ਜੀਆਂ ਦੀ ਬਾਣੀ ਅਥਵਾ ਸ਼ਬਦ ਦੇ ਸਦਕਾ ਆਪਣੇ ਅਘੜ ਮਨ ਨੂੰ ਘੜ ਲੈਂਦੇ ਨੇ। ਇੱਥੇ ਵੀ ਮਹਾਰਾਜ ਕਹਿੰਦੇ ਆ ਘੜੋ ਕਢਾਵੈ ਸ਼ਬਦ ਪਾਵੈ ਅਪਿਓ ਹਰ ਰਸ ਪੀਤਿਆ। ਤੇ ਅਪਿਓ ਅਰਥਾਤ ਕਿ ਜਿਹੜਾ ਆਮ ਲੋਕਾਂ ਦੇ ਦੁਆਰਾ ਆਸਾਨੀ ਦੇ ਨਾਲ ਪੀਤਾ ਨਹੀਂ ਜਾ ਸਕਦਾ, ਭਾਵ ਕਿ ਅੰਮ੍ਰਿਤ। ਅਪਿਓ ਹਰ ਰਸ ਪੀਤਿਆ, ਉਹ ਨਾਮ ਰੂਪੀ ਹਰੀ ਰਸ ਰੂਪੀ ਅੰਮ੍ਰਿਤ ਨੂੰ ਪੀਣਾ ਕਰਦੇ ਹਨ ਜਿਹੜੇ ਆਪਣੇ ਅਘੜ ਮਨ ਨੂੰ ਘੜਦੇ ਨੇ ਗੁਰੂ ਮਹਾਰਾਜ ਜੀਆਂ ਦੀ ਸ਼ਬਦ ਦੀ ਪ੍ਰਾਪਤੀ ਤੋਂ ਉਪਰੰਤ। ਸੁਣ ਸ਼ਰਵਣ ਬਾਣੀ ਗੁਰ ਵਖਾਣੀ ਹਰ ਰੰਗ ਤੁਰੀ ਚੜਾਇਆ। ਮਹਾਮਾਰਗ ਪੰਥ ਬਿਖੜਾ ਜਨ ਨਾਨਕ ਪਾਰ ਲੰਘਾਇਆ। ਸੁਣ ਸ਼ਰਵਣ ਬਾਣੀ ਗੁਰ ਵਖਾਣੀ। ਤੇ ਮਹਾਰਾਜ ਕਹਿੰਦੇ ਉਹ ਗੁਰਮੁਖ ਗੁਰੂ ਪਿਆਰੇ ਆਪਣੇ ਕੰਨਾਂ ਦੇ ਨਾਲ, ਸਰਵਣਾਂ ਦੇ ਨਾਲ ਬਾਣੀ ਨੂੰ ਸਰਵਣ ਕਰਕੇ, ਬਾਣੀ ਨੂੰ ਸੁਣ ਕੇ, ਗੁਰ ਵਖਾਣੀ ਗੁਰੂ ਮਹਾਰਾਜ ਜੀਆਂ ਦੇ ਨਾਮ ਦਾ ਵਖਿਆਣ ਕਰਕੇ, ਪਾਤਸ਼ਾਹ ਜੀ ਦਾ ਜਸ ਕਰਕੇ, ਹਰ ਰੰਗ ਤੁਰੀ ਚੜਾਇਆ, ਉਹ ਆਪਣੀ ਦੇਹੀ ਰੂਪ ਘੋੜੀ ਨੂੰ ਮਹਾਰਾਜ ਕਹਿੰਦੇ ਹਰ ਇੱਕ ਨਾਮ ਰੂਪੀ ਰੰਗ ਚੜਾਉਣਾ ਕਰਦੇ ਹਨ। ਜਿਵੇਂ ਸ਼ਾਹ ਸਵਾਰ ਆਪਣੀਆਂ ਘੋੜੀਆਂ ਨੂੰ ਸ਼ਿੰਗਾਰ ਕੇ ਰੱਖਿਆ ਕਰਦੇ ਸਨ, ਇਵੇਂ ਮਹਾਰਾਜ ਕਹਿੰਦੇ ਜਿਹੜੇ ਗੁਰਮੁਖ ਰੂਪੀ ਸਵਾਰ ਨੇ ਆਪਣੀ ਦੇਹੀ ਰੂਪ ਘੋੜੀ ਨੂੰ ਹਰੀ ਰੂਪੀ ਰੰਗ ਚੜਾਉਣਾ ਕਰਦੇ ਹਨ। ਔਰ ਮਹਾਰਾਜ ਕਹਿੰਦੇ ਮਹਾਮਾਰਗ ਪੰਥ ਬਿਖੜਾ ਜਨ ਨਾਨਕ ਪਾਰ ਲੰਘਾਇਆ। ਤੇ ਮਹਾਮਾਰਗ ਜਿਹੜਾ ਬਹੁਤ ਲੰਮੇਰਾ ਪੰਥ ਹੈ ਨਾ, ਜੀਵਨ ਰੂਪੀ ਜਾਂ ਪਰਲੋਕ ਰੂਪੀ ਪੰਥ ਵਿਖੜਾ, ਜਿਹੜਾ ਬਹੁਤ ਜ਼ਿਆਦਾ ਵਿਖੜਾ ਵੀ ਆ, ਉਬੜ ਖੋਬੜ ਵੀ ਆ, ਬੜਾ ਦੁਸ਼ਵਾਰੀਆਂ ਭਰਿਆ ਹੈ। ਜਨ ਨਾਨਕ ਪਾਰ ਲੰਘਾਇਆ। ਤੇ ਦੇਹੀ ਰੂਪ ਘੋੜੀ ਮਹਾਰਾਜ ਕਹਿੰਦੇ ਉਸ ਗੁਰਮੁਖ ਗੁਰੂ ਪਿਆਰੇ ਨੂੰ ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਪਾਰ ਲੰਘਾ ਦਿੰਦੇ ਹੈ। ਪਾਤਸ਼ਾਹ ਕਿਰਪਾ ਕਰਕੇ ਉਸ ਗੁਰਮੁਖ ਗੁਰੂ ਪਿਆਰੇ ਨੂੰ ਪਾਰ ਲਾ ਦਿੰਦੇ ਹਨ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਘੋੜੀ ਤੇਜਣ ਦੇਹ ਰਾਮ ਉਪਾਈਆ ਰਾਮ, ਜਿਤ ਹਰ ਪ੍ਰਭ ਜਾਪੈ ਸਾ ਧਨ ਧਨ ਤੁਖਾਈਆ ਰਾਮ।
ਘੋੜੀ ਤੇਜਣ ਦੇਹ, ਤੇਜਣ ਵੀ ਘੋੜੀ ਨੂੰ ਹੀ ਕਹਿੰਦੇ ਨੇ। ਮਹਾਰਾਜ ਕਹਿੰਦੇ ਦੇਹੀ ਰੂਪ ਘੋੜੀ ਰਾਮ ਉਪਾਈਆ ਰਾਮ, ਉਸ ਰਾਮ ਜੀ ਨੇ ਉਤਪੰਨ ਕੀਤੀ ਹੈ ਰਾਮ ਜੀ, ਜਾਂ ਫਿਰ ਰਾਮ ਦੇ ਨਾਮ ਨੂੰ ਜਪਣੇ ਦੇ ਲਈ ਉਤਪੰਨ ਕੀਤੀ ਉਸ ਰਾਮ ਜੀ ਨੇ। ਕਹਿੰਦੇ ਜਿਤ ਹਰ ਪ੍ਰਭ ਜਾਪੈ ਸਾ ਧੰਨ ਧੰਨ ਤੁਖਾਈਆ ਰਾਮ। ਤੇ ਜਿਹੜੀ ਦੇਹੀ ਰੂਪ ਘੋੜੀ ਦੇ ਸਦਕਾ ਮਹਾਰਾਜ ਕਹਿੰਦੇ ਉਸ ਹਰੀ ਪ੍ਰਭੂ ਦੇ ਨਾਮ ਨੂੰ ਜਪੀਦਾ ਹੈ, ਸਾ ਧੰਨ ਧੰਨ ਤੁਖਾਈਆ ਰਾਮ, ਤੇ ਉਹ ਧੰਤਾ ਜੋਗ ਹੈ, ਧੰਤਾ ਜੋਗ ਹੈ। ਤੁਖਾਈਆ ਅਰਥਾਤ ਤੁਖਾਰ ਦੇ ਇਲਾਕੇ ਦੀ ਘੋੜੀ, ਭਾਵ ਦੇਹੀ ਰੂਪ ਘੋੜੀ ਧੰਨ ਹੈ ਭਾਈ, ਧੰਨ ਹੈ। ਸੋ ਮਹਾਰਾਜ ਕਹਿੰਦੇ ਜਿਤ ਹਰ ਪ੍ਰਭ ਜਾਪੈ ਸਾ ਧੰਨ ਸਾ ਬਾਸੈ ਧੁਰ ਪਾਇਆ ਕਿਰਤ ਜੁੜੰਦਾ। ਚੜ ਦੇਹੜ ਘੋੜੀ ਬਿਖਮ ਲਗਾਏ ਮਿਲ ਗੁਰਮੁਖੇ ਪਰਮਾਨੰਦਾ। ਜਿਤ ਹਰ ਪ੍ਰਭ ਜਾਪੈ, ਜਿਹੜੀ ਦੇਹੀ ਰੂਪ ਘੋੜੀ ਦੇ ਸਦਕਾ ਉਸ ਹਰੀ ਪ੍ਰਭੂ ਜੀ ਨੂੰ ਜਪੀਦਾ ਹੈ, ਸਾ ਧੰਨ ਸਾਬਾਸ ਹੈ। ਉਸ ਦੇਹੀ ਰੂਪ ਘੋੜੀ ਦੇ ਮਹਾਰਾਜ ਕਹਿੰਦੇ ਧੰਨ ਹੈ, ਧੰਤਾ ਜੋਗ ਹੈ ਉਹ ਦੇਹੀ ਰੂਪ ਘੋੜੀ, ਸ਼ਾਬਾਸ਼ ਹੈ ਉਸ ਦੇ। ਕਹਿੰਦੇ ਧੁਰ ਪਾਇਆ ਕਿਰਤ ਜੁੜੰਦਾ, ਤੇ ਧੁਰ ਦਰਗਾਹੋਂ ਹੀ ਇਸ ਦੇਹੀ ਰੂਪ ਘੋੜੀ ਨੂੰ ਪਾਉਣਾ ਕੀਤਾ। ਜਦੋਂ ਸਾਡੇ ਪੂਰਬਲੇ ਜਨਮਾਂ 'ਚ ਕੀਤੇ ਹੋਏ ਕਰਮਾਂ ਦੀ ਕਿਰਤ ਜੁੜੀ ਹੈ ਨਾ, ਸਾਡੇ ਪੁੰਨ ਕਰਮਾਂ ਦਾ ਫਲ ਮਿਲਿਆ ਸਾਨੂੰ, ਤਾਂ ਹੀ ਮਨੁੱਖਾ ਦੇਹੀ ਮਿਲੀ ਹੈ। ਕਹਿੰਦੇ ਚੜ੍ਹ ਦੇਹੜ ਘੋੜੀ ਬਿਖਮ ਲਗਾਏ ਮਿਲ ਗੁਰਮੁਖੇ ਪਰਮਾਨੰਦਾ। ਤੇ ਦੇਹੀ ਰੂਪ ਘੋੜੀ ਤੇ ਚੜ੍ਹ ਕੇ ਸਵਾਰ ਹੋ ਕੇ ਗੁਰਮੁਖ ਗੁਰੂ ਪਿਆਰੇ ਆ ਜਿਹੜਾ ਬਿਖਮ ਭਾਵ ਬਹੁਤ ਔਖਾ ਤਰਿਆ ਜਾਣ ਵਾਲਾ ਸੰਸਾਰ ਰੂਪੀ ਸਮੁੰਦਰ, ਇਹਨੂੰ ਲੰਘ ਜਾਂਦੇ ਨੇ। ਔਰ ਮਿਲ ਗੁਰਮੁਖੇ ਪਰਮਾਨੰਦਾ, ਤੇ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਮਿਲ ਕੇ ਪਰਮ ਆਨੰਦ ਸਰੂਪ ਪਰਮੇਸ਼ਰ ਨੂੰ ਪਾਉਣਾ ਕਰਦੇ ਹਨ। ਸੋ ਅੱਗੋਂ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਹਰ ਹਰ ਕਾਜ ਰਚਾਇਆ ਪੂਰਾ ਮਿਲ ਸੰਤ ਜਨਾ ਜੰਝ ਆਈ। ਜਨ ਨਾਨਕ ਹਰ ਵਰ ਪਾਇਆ ਮੰਗਲ ਮਿਲ ਸੰਤ ਜਨਾ ਵਾਧਾਈ। ਹਰ ਹਰ ਕਾਜ ਰਚਾਇਆ ਪੂਰਾ। ਮਹਾਰਾਜ ਕਹਿੰਦੇ ਆ ਜਿਹੜਾ ਜਗਤ ਰਚਿਆ ਨਾ ਮਾਨੋ ਪੂਰੇ ਪਰਮੇਸ਼ਰ ਨੇ, ਉਹ ਹਰੀ ਹਰੀ ਪਰਮੇਸ਼ਰ ਨੇ ਵਿਆਹ ਕਾਜ ਰਚਿਆ ਹੋਇਆ ਭਾਈ। ਗੁਰਮੁਖੇ ਵਿਆਹਣ ਆਇਆ ਹਰ ਪ੍ਰਭ ਕਾਜ ਰਚਾਇਆ, ਜਿਵੇਂ ਮਹਾਰਾਜ ਕਹਿੰਦੇ ਨੇ ਨਾ, ਕਹਿੰਦੇ ਹਰ ਹਰ ਕਾਜ ਰਚਾਇਆ ਪੂਰੈ ਤੇ ਮਿਲ ਸੰਤ ਜਨਾਂ ਜੰਝ ਆਈ। ਤੇ ਜਦੋਂ ਆਪਾਂ ਸੰਤ ਜਨਾਂ ਦੇ ਨਾਲ ਮਿਲਣਾ ਕਰਦੇ ਹਾਂ, ਸਤਸੰਗ ਕਰਦੇ ਹਾਂ, ਗੁਰਮੁਖਾਂ ਗੁਰੂ ਪਿਆਰਿਆਂ ਦੀ ਸੰਗਤ ਕਰਦੇ ਹਾਂ ਨਾ, ਉਦੋਂ ਮਾਨੋ ਜੰਝ ਆਉਂਦੀ ਹੈ ਸਾਡੇ ਹਿਰਦੇ ਰੂਪੀ ਘਰ ਦੇ ਵਿੱਚ। ਸਾਡੀ ਜੀਵ ਰੂਪੀ ਇਸਤਰੀ ਨੂੰ, ਆਤਮਾ ਰੂਪੀ ਇਸਤਰੀ ਨੂੰ ਵਿਆਹੁਣ ਦੇ ਲਈ ਪਤੀ ਪਰਮੇਸ਼ਰ ਵਾਹਿਗੁਰੂ ਆਉਂਦੇ ਨੇ। ਕਹਿੰਦੇ ਜਨ ਨਾਨਕ ਹਰ ਵਰ ਪਾਇਆ ਮੰਗਲਾ ਮਿਲ ਸੰਤ ਜਨਾ ਵਾਧਾਈ।
ਜਨ ਨਾਨਕ ਹਰ ਵਰ ਪਾਇਆ ਮੰਗਲ। ਤੇ ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਪਰਮੇਸ਼ਰ ਜੀ, ਅਸੀਂ ਤੁਹਾਡੇ ਜਨ, ਤੁਹਾਡੇ ਦਾਸ ਇਹ ਕਹਿਣਾ ਕਰਦੇ ਹਾਂ ਕਿ ਹਰ ਵਰ ਪਾਇਆ ਮੰਗਲ, ਹਰੀ ਨੂੰ ਵਰ ਦੇ ਰੂਪ ਚ ਪਾਉਣਾ ਕੀਤਾ, ਹਰੀ ਨੂੰ ਪਤੀ ਦੇ ਰੂਪ ਚ ਪਾਉਣਾ ਕੀਤਾ ਹੈ ਔਰ ਮੰਗਲ ਬਣਿਆ, ਖੁਸ਼ੀ ਦਾ ਉਤਸਵ ਬਣਿਆ, ਵਿਆਹ ਦਾ ਉਤਸਵ ਬਣਿਆ ਹੈ। ਔਰ ਮਹਾਰਾਜ ਕਹਿੰਦੇ ਮਿਲ ਸੰਤ ਜਨਾਂ ਵਾਧਾਈ, ਤੇ ਸੰਤ ਜਨਾਂ ਨੂੰ ਮਿਲ ਕੇ ਸਾਡੇ ਹਿਰਦੇ ਘਰ ਦੇ ਵਿੱਚ ਵਧਾਈਆਂ ਵੱਜੀਆਂ ਨੇ, ਸਾਨੂੰ ਬਹੁਤ ਵਧਾਈਆਂ ਮਿਲੀਆਂ ਨੇ ਜਦੋਂ ਪਤੀ ਪਰਮੇਸ਼ਰ ਵਾਹਿਗੁਰੂ ਨੇ ਸਾਨੂੰ ਵਰਨਾ ਕੀਤਾ, ਵਿਆਹੁਣਾ ਕੀਤਾ। ਕਹਿੰਦੇ ਹਰ ਹਰ ਕਾਜ ਰਚਾਇਆ ਪੂਰਾ, ਮਿਲ ਸੰਤ ਜਨਾਂ ਜੰਜ ਆਈ। ਜਨ ਨਾਨਕ ਹਰ ਵਰ ਪਾਇਆ ਮੰਗਲ, ਮਿਲ ਸੰਤ ਜਨਾ ਵਾਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।